ਫਤੇਗੜ ਸਾਹਿਬ ਦੇ ਤਿੰਨ ਪਿੰਡਾਂ ਚ ਚਨਾਥਲ ਕਲਾਂ ਚਨਾਥਲ ਖੁਰਦ ਤੇ ਸਵਾਹਗੇੜੀ ਇਹਦੇ ਪਿੰਡਾਂ ਵਿੱਚ ਗਏ ਸਿੱਖਿਆ ਕ੍ਰਾਂਤੀ ਦੇ ਤਹਿਤ ਅਸੀਂ ਆਪਣੇ ਟੀਚਰ ਸਹਿਬਾਨਾਂ ਨੂੰ ਮਿਲੇ ਆ ਸਾਡੀ ਪੰਚਾਇਤ ਨੂੰ ਮਿਲੇ ਆ ਔਰ ਬੱਚਿਆਂ ਦੇ ਪੇਰੈਂਟਸ ਨੂੰ ਮਿਲੇ ਆ ਸਟੂਡੈਂਟਸ ਨੂੰ ਮਿਲੇ ਆ ਔਰ ਬੜੀ ਖੁਸ਼ੀ ਹੈ ਕਿ ਮਾਨਯੋਗ ਸਰਦਾਰ ਭਵਨ ਸਿੰਘ ਮਾਨ ਸਾਹਿਬ ਦੀ ਗਰੀ ਦੇ ਵਿੱਚ ਤੁਸੀਂ ਦੇਖੋਗੇ ਕਿ ਚਨਾਥਲ ਕਲਾਂ ਪਿੰਡ ਜਿਹੜਾ ਹੈਗਾ 33-34 ਲੱਖ ਰੁਪਏ ਉੱਥੇ ਆਇਆ ਸੀ ਤੇ ਚਨਾਥਲ ਖੁਰਦ 14 ਲੱਖ ਰੁਪਏ ਦੇ ਕਰੀਬ ਉੱਥੇ ਆਇਆ ਤੇ ਇੱਥੇ ਸਵਾਹਗੇੜੀ ਵੀ ਇੰਨੇ ਪੈਸਾ ਆਇਆ ਔਰ ਜਿੰਨ ਨਾਲ ਬਾਉਂਡਰੀ ਬਾਲ ਹੋਈ ਹੈ ਬਹੁਤ ਬੜੀ ਜਿਹੜੀ ਡਿਮਾਂਡ ਸੀ ਸਾਡੇ ਪਿੰਡ ਦੀ ਵੀ ਔਰ ਸਕੂਲ ਦੀ ਵੀ ਔਰ ਇੱਥੇ ਆ ਕੇ ਖੁਸ਼ੀ ਸਾਨੂੰ ਹੋਰ ਹੋਈ ਹੈ ਕਿ ਸਾਡਾ ਜਿਹੜਾ ਹਰ ਇੱਕ ਸਕੂਲ ਹੈ ਜਿਹੜਾ ਉਹ ਪਲੰਧੀਆਂ ਤੇ ਆ ਆ ਸਕੂਲ ਤੇ ਅਸੀਂ ਦੇਖਿਆ ਕਿ ਬੱਚੇ ਇੰਡੀਆ ਲੈਵਲ ਤੇ ਕੰਪੀਟੀਸ਼ਨ ਤੇ ਆਏ ਨੇ ਔਰ ਬਹੁਤ ਵਧੀਆ ਵਾਤਾਵਰਨ ਬੜੀਆਂ-ਬੜੀਆਂ ਪੇਸ਼ਨਾ ਆ ਰੀਆਂ ਨੇ ਔਰ ਸਾਡਾ ਸਟਾਫ ਤੇ ਸਾਨੂੰ ਮਾਣ ਹੈ ਜਿਹੜੇ ਲੋਕ ਕਹਿੰਦੇ ਹੁੰਦੇ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਿਰਫ ਗਰੀਬ ਦੇ ਬੱਚੇ ਪੜ੍ਹਦੇ ਆ ਅੱਜ ਉਹ ਜਿਹੜਾ ਕਨਸੈਪਟ ਬਦਲ ਚੁੱਕਿਆ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਵਿੱਚ ਆ ਰਹੇ ਨੇ ਆ ਬੇਟੀ ਦਾ ਜਿਹਦਾ ਨਾਂ ਲਿਆ ਗਿਆ ਪ੍ਰਾਈਵੇਟ ਸਕੂਲ ਤੋਂ ਆਈ ਹੈ ਤੇ ਹਰ ਇੱਕ ਫੀਲਡ 'ਚ ਉਹਨੇ ਮੋਰੀ ਹੋ ਕੇ ਇਨਾਮ ਪ੍ਰਾਪਤ ਕੀਤੇ ਨੇ ਸੋ ਜਿਹੜਾ ਸਾਡੇ ਸਿੱਖਿਆ ਕ੍ਰਾਂਤੀ ਹੈ ਉਹਦੇ ਤਹਿਤ ਅਸੀਂ ਦੇਖ ਰਹੇ ਹਾਂ ਕਿ ਪਿੰਡਾਂ 'ਚ ਜੇ ਲੋਕਾਂ ਨੂੰ ਮਿਲਣਾ ਤਾਂ ਬਹੁਤ ਲੋਕਾਂ 'ਚ ਵੀ ਹੌਸਲਾ ਹੁੰਦਾ ਟੀਚਰ ਸਾਹਿਬਾਂ 'ਚ ਵੀ ਹੌਸਲਾ ਬੱਚਿਆਂ 'ਚ ਵੀ ਸਾਡੇ 'ਚ ਵੀ ਹੌਸਲਾ ਹੁੰਦਾ ਔਰ ਮੈਂ ਇਸ ਪਿੰਡ ਨੂੰ ਹੋਰ ਵਧਾਈ ਦੇਣਾ ਚਾਹੁੰਦਾ ਸਰਪੰਚ ਸਾਹਿਬ ਨੂੰ ਔਰ ਸਮੁੱਚੀ ਪੰਚਾਇਤ ਨੂੰ ਕਿ ਇਸ ਪਿੰਡ ਦੇ ਵਿੱਚ ਇੱਕ ਵੀ ਕੋਈ ਬੱਚਾ ਕੋਈ ਸਟੂਡੈਂਟ ਕੋਈ ਪਿੰਡ ਦਾ ਵਿਅਕਤੀ ਨੌਜਵਾਨ ਚਿੱਟਾ ਨਹੀਂ ਲੰਦਾ ਇਸ ਲਈ ਇਹਨਾਂ ਨੂੰ ਸਰਪੰਚ ਸਾਹਿਬ ਨੂੰ ਸਮੁੱਚੇ ਨਗਰ ਨੂੰ ਮੈਂ ਬਹੁਤ-ਬਹੁਤ ਮੁਬਾਰਕ ਦਿੰਦਾ ਇਸ ਤਰ੍ਹਾਂ ਦੇ ਪਿੰਡ ਜਦ ਅਸੀਂ ਜਾਣਦੇ ਆ ਜਿੱਥੇ ਪਤਾ ਲੱਗਦਾ ਕਿ ਕੋਈ ਚਿੱਟਾ ਨਹੀਂ ਲੰਦਾ ਤਾਂ ਸਾਡਾ ਮਾਣ ਵੱਧਦਾ ਸਾਨੂੰ ਵੀ ਲੱਗਦਾ ਕਿ ਸਾਡਾ ਪੰਜਾਬ ਰੰਗਲਾ ਪੰਜਾਬ ਹੁਣ ਜ਼ਰੂਰ ਬਣੂਗਾ